ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ ਸਮੂਹ ਸ਼ਹੀਦ ਸਿੰਘ ਫੌਜਾਂ ਤੇਨਾਂ ਦੇ ਚਰਣਾ ਕਮਲਾਂ ਵਿੱਚ ਨਮਸਕਾਰ ਹੈ ਆਦ ਨਰੰਜਨ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਾਜ਼ਰ ਮਾਜ਼ਰ ਪ੍ਰਤਾਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ੍ਰੀ ਦਸ਼ਮ ਗ੍ਰੰਥ ਜੀ ਮਹਾਰਾਜ ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ ਸਤਿਗੁਰਾਂ ਦੀ ਪਾਵਨ ਪਵਿੱਤਰ ਟਰਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਜਿਸ ਬਾਣੀ ਨੂੰ ਪੜ ਸੁਣ ਕੇ ਖਾਲਸਾ ਜੀ ਜੀਵ ਦਾ ਉਦਾਰ ਹੁੰਦਾ ਮਹਾਰਾਜ ਜੀਆਂ ਦੀ ਅਗੰਮੀ ਆਗਾਦ ਬੋਧ ਬਾਣੀ ਜਿਸ ਪ੍ਰਾਣੀ ਦੇ ਹਿਰਦੇ ਵਿੱਚ ਵਸਦੀ ਹੈ ਜਿਹੜਾ ਰਸਨਾ ਕਰਕੇ ਖਾਲਸਾ ਜੀ ਇਸ ਬਾਣੀ ਨੂੰ ਹਿਰਦੇ ਤੱਕ ਪਹੁੰਚਾ ਲੈਂਦਾ ਉਹਨੂੰ ਮਹਾਰਾਜ ਦੀਆਂ ਸਾਰੀਆਂ ਖੁਸ਼ੀਆਂ ਅਕਾਲ ਪੁਰਖ ਵਾਹਿਗੁਰੂ ਜੀ ਆਪੇ ਤਾ ਪ੍ਰਾਪਤ ਹੋ ਜਾਂਦੀ ਮਹਾਰਾਜ ਦੇ ਦਰੋਂ ਸਾਰੀਆਂ ਖੁਸ਼ੀਆਂ ਦਾ ਉਪਾਤਰ ਬਣ ਜਾਂਦਾ ਹੈ ਜਿਹੜਾ ਮਹਾਰਾਜ ਦੀ ਬਾਣੀ ਵਿੱਚ ਚਿੱਤ ਜੋੜਦਾ ਹੈ ਸਤਿਗੁਰਾਂ ਦੀ ਬਾਣੀ ਦਾ ਧਿਆਨ ਤਾਰਦਾ ਹੈ ਗੁਰੂ ਵਰਗੀ ਦਿਆਲਤਾ ਗੁਰੂ ਵਰਗਾ ਪਿਆਰ ਪ੍ਰੇਮ ਹੋਰ ਕਿਤੇੋਂ ਪ੍ਰਾਪਤ ਨਹੀਂ ਹੋ ਸਕਦਾ ਖਾਲਸਾ ਜੀ ਤੇ ਇਹ ਜੋ ਪਾਵਨ ਪਵਿੱਤਰ ਤੁਰਕੀ ਬਾਣੀ ਹੈ ਇਹ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਨਿਝ ਰੂਪ ਹੈ ਜਿਸ ਪ੍ਰਾਣੀ ਨੂੰ ਜੋ ਵੀ ਚਾਹੀਦਾ ਇਹ ਬਾਣੀ ਵਿੱਚੋਂ ਪ੍ਰਾਪਤ ਹੋ ਜਾਂਦਾ ਦੁੱਧ ਪੁੱਤ ਦੀ ਪ੍ਰਾਪਤੀ ਚਾਹੀਦੀ ਹੈ ਤੇ ਮਹਾਰਾਜ ਦੀ ਬਾਣੀ ਦਾ ਜਾਪ ਕਰੋ ਤੇ ਅਰਦਾਸ ਕਰੋ ਸਤਿਗੁਰੂ ਸੁਣਦੇ ਹਨ ਇਸੇ ਪ੍ਰਕਾਰ ਭਾਈ ਦੁਨੀਆ ਵਿੱਚ ਇੱਕ ਗੁਰੂ ਹੀ ਹੈ ਤਾਨ ਗੁਰੂ ਨਾਨਕ ਸਾਹਿਬ ਦਾ ਐਸਾ ਘਰ ਹੈ ਜੁਨਾ ਵਿੱਚ ਬੇਅੰਤ ਖਾਲਸਾ ਜੀ ਦੀ ਦਇਆਲਤਾ ਹੈ ਗੁਰੂ ਮਹਾਰਾਜ ਦੇ ਘਰ ਤੋਂ ਬਿਨਾ ਹੋਰ ਕਿਸੇ ਵਿੱਚ ਇੰਨੀ ਦਇਆਲਤਾ ਨਹੀਂ ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਆਮਲ ਕੀ ਸਧਰਕਤ ਮਿਟਤ ਆਮਲੀ ਖਾਏ ਪਿਤਾ ਕੋ ਪਿਆਰ ਨਾ ਪਰੋਸੀ ਪਹਿ ਪਾਈ ਹੈ ਮਹਾਰਾਜ ਕਹਿੰਦੇ ਜਿਵੇਂ ਕਿਸੇ ਨੂੰ ਲਾਲਸਾ ਹੋ ਜਵੇ ਅੰਬ ਖਾਣ ਦੀ ਵੀ ਮੈਂ ਅੰਬ ਖਾਣਾ ਤੇ ਕਹਿੰਦੇ ਪਰ ਉਹਨੂੰ ਅੰਬ ਨਾ ਮਿਲੇ ਤੇ ਉਹਨੂੰ ਇਮਲੀ ਮਿਲ ਜਵੇ ਖਾਣ ਨੂੰ ਉਹਨ ਖਾਲਸਾ ਜੀ ਇਮਲੀ ਅੰਬ ਦਾ ਸਵਾਦ ਨਹੀਂ ਦੇ ਸਕਦੀ ਜਿਹੜੇ ਮਨੁੱਖ ਨੂੰ ਅੰਬ ਖਾਣ ਦੀ ਇੱਛਾ ਹੈ ਤੇ ਉਹਨੂੰ ਇਮਲੀ ਦਿੱਤੀ ਜਾਵੇ ਤੇ ਪਰ ਉਹਦੇ ਅੰਬ ਖਾਣ ਵਾਲੀ ਜਿਹੜੀ ਲਾਲਸਾ ਹੈ ਜਾਂ ਮਨਛਾ ਹੈ ਉਹ ਨਹੀਂ ਮਿਟਦੀ ਕਿਉਂਕਿ ਅੰਬ ਜਿਹੜਾ ਹੈ ਉਹ ਆਪਣੀ ਜਗ੍ਹਾ ਤੇ ਇਮਲੀ ਆਪਣੀ ਜਗ੍ਹਾ ਹੈ ਤੇ ਜਿਵੇਂ ਕੋਈ ਪਿਤਾ ਤੋਂ ਬਿਨਾ ਪਰੋਸੀ ਤੋਂ ਭਾਵ ਪड़ोसी ਤੋਂ ਪਿਤਾ ਵਾਲਾ ਪਿਆਰ ਨਹੀਂ ਖਾਲਸਾ ਜੀ ਕਦੇ ਕਿਸੇ ਨੂੰ ਨਸੀਬ ਹੋ ਸਕਦਾ ਇਮਲੀ ਖਾਣ ਦੇ ਅੰਬ ਦਾ ਸਵਾਦ ਨਹੀਂ ਆ ਸਕਦਾ ਤੇ ਪੜੋਸੀ ਕੋਲੋਂ ਖਾਲਸਾ ਜੀ ਗਵਾਂਢੀ ਕੋਲੋਂ ਪਿਤਾ ਦਾ ਜਿਹੜਾ ਪਿਆਰ ਹੈ ਉਹ ਨਹੀਂ ਮਿਲ ਸਕਦਾ ਕਹਿੰਦੇ ਸਾਗਰ ਕੀ ਨਿਦਕਤ ਪਾਇਤ ਕੋਖਰਸਾ ਦਿਨ ਕਰ ਸਰਦੀਪ ਜੋਤ ਨਾ ਭੁਜਾਈਏ ਕਹਿੰਦੇ ਜਿਵੇਂ ਕੋਈ ਸਮੁੰਦਰ ਵਿੱਚ ਜੜੀਆਂ ਖਾਲਸਾ ਜੀ ਮਣੀਆਂ ਰਤਨ ਰੂਪ ਹਨ ਪਭੂਤੀ ਤੇ ਜੇ ਕੋਈ ਕਵੇ ਸਮੁੰਦਰ ਵਾਲੇ ਪਦਾਰਥ ਮੈਨੂੰ ਛੱਪੜ ਵਿੱਚੋਂ ਪ੍ਰਾਪਤ ਹੋ ਜਾਣ ਇਹ ਨਹੀਂ ਹੋ ਸਕਦਾ ਤੇ ਜਿਵੇਂ ਕੋਈ ਕਵੇ ਕਿ ਮੈਂ ਜਿਹੜਾ ਦੀਵਾ ਜਗਾਇਆ ਤੇ ਉਹਦੀ ਲਾਈਟ ਜਿਹੜੀ ਆ ਰੋਸ਼ਨੀ ਆ ਸੂਰਜ ਵਰਗੀ ਹੋ ਜਾਵੇ ਇਹ ਵੀ ਖਾਲਸਾ ਜੀ ਨਹੀਂ ਹੋ ਸਕਦਾ ਕਹਿੰਦੇ ਇੰਦਰ ਵਰਖਾ ਸਮਾਨ ਪੂਜਸਨਾ ਕੂਪਜਲ ਚੰਦਨ ਸੁਬਾਸਨਾ ਪਲਾਸ ਮਹਿਕਾਈ ਹੈ ਕਹਿੰਦੇ ਜਿਵੇਂ ਜਿਹੜਾ ਇੰਦਰ ਹੈ ਭਾਵ ਬੱਦਲ ਜਿਹੜਾ ਮੀਂਹ ਹੈ ਖਾਲਸਾ ਜੀ ਮੀਂਹ ਦੇ ਪਾਣੀ ਦੀ ਜਿਹੜੀ ਖੇੜ ਹੈ ਜਾਂ ਮਹਿਕ ਹੈ ਜਾਂ ਮੀਂਹ ਦੇ ਪਾਣੀ ਦੀ ਜਿਹੜੀ ਖਾਲਸਾ ਜੀ ਮਨਾ ਵਿੱਚ ਖੁਸ਼ੀ ਆਉਂਦੀ ਹੈ ਉਹ ਖੂਹ ਦੇ ਪਾਣੀ ਨਾਲ ਨਹੀਂ ਆ ਸਕਦੀ ਤੇ ਜਿਹੜਾ ਚੰਦਨ ਹੈ ਚੰਦਨ ਵਰਗੀ ਖਾਲਸਾ ਜੀ ਸੋਹਣੀ ਖੁਸ਼ਬੂ ਵਾਸਾਂ ਵਿੱਚੋਂ ਨਹੀਂ ਆ ਸਕਦੀ ਇਸੇ ਪ੍ਰਕਾਰ ਸ੍ਰੀ ਗੁਰੂ ਦਿਆਲ ਕੀ ਦਇਆ ਨਾ ਆਨ ਦੇਵਮੈ ਜੋ ਖੰਡ ਬ੍ਰਹਿਮੰਡ ਉਹਦਾ ਅਸਤ ਲੋਤਾ ਹੀ ਹੈ ਕਹਿੰਦੇ ਭਾਵੇਂ ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਜਿੰਨੀ ਵੀ ਸਾਰੀ ਸ੍ਰਿਸ਼ਟੀ ਹੈ ਜਾਂ ਖੰਡ ਹਨ ਬ੍ਰਹਿਮੰਡ ਹਨ ਸਾਰੇ ਕਹਿੰਦੇ ਖੋਜ ਮਾਰੋ ਚਾਰੇ ਖੰਡਾ ਬ੍ਰਹਿਮੰਡਾ ਨੂੰ ਵੇਖ ਮਾਰੋ ਪਰ ਗੁਰੂ ਵਰਗੀ ਦਇਆਤਾ ਕਿਸੇ ਦੇਵਤੇ ਵਿੱਚੋਂ ਨਹੀਂ ਮਿਲ ਸਕਦੀ ਜਿਵੇਂ ਅੰਬ ਵਾਲਾ ਸਵਾਦ ਇਮਲੀ ਝੋਣੀ ਮਿਲਦਾ ਪਿਤਾ ਵਾਲਾ ਪਿਆਰ ਗਵਾਂਢੀ ਕੋਲੋਂ ਨਹੀਂ ਮਿਲਦਾ ਤੇ ਸਮੁੰਦਰ ਵਾਲਾ ਜਿਹੜਾ ਸੁਖ ਹੈ ਛੱਪੜ ਚੋਂ ਨਹੀਂ ਮਿਲਦਾ ਤੇ ਖਾਲਸਾ ਜੀ ਸੂਰਜ ਵਾਲਾ ਜਿਹੜਾ ਧੁੱਪ ਹੈ ਜਾਂ ਲਾਈਟ ਹੈ ਰੋਸ਼ਨੀ ਹੈ ਉਹ ਦੀਵੇ ਵਿੱਚੋਂ ਨਹੀਂ ਮਿਲਦੀ ਜਾਂ ਮੀਂਹ ਦੇ ਸਮਾਨ ਜਿਹੜਾ ਖੂਹ ਦਾ ਜਲ ਨਹੀਂ ਕਦੇ ਬਣ ਸਕਦਾ ਤੇ ਚੰਦਨ ਵਰਗੀ ਜਿਹੜੀ ਸੁਗੰਧ ਹੈ ਉਹ ਵਾਂਸਾਂ ਵਿੱਚੋਂ ਨਹੀਂ ਆ ਸਕਦੀ ਇਸੇ ਪ੍ਰਕਾਰ ਗੁਰੂ ਵਿੱਚ ਜੋ ਦਿਆਲਤਾ ਹੈ ਕਿਸੇ ਦੇਵੀ ਦੇਵਤੇ ਵਿੱਚ ਖਾਲਸਾ ਜੀ ਨਹੀਂ ਪਾਈ ਜਾ ਸਕਦੀ ਭਾਈ ਸਾਹਿਬ ਪਾਈ ਗੁਰਦਾਸ ਜੀ ਕਹਿੰਦੇ ਸਭ ਤੋਂ ਵੱਡਾ ਦਿਆਲੂ ਕਿਰਪਾਲੂ ਜਿਹੜਾ ਹੈ ਉਹ ਗੁਰੂ ਹੋਇਆ ਕਰਦਾ ਇਸ ਕਰਕੇ ਇਸ ਟਾਈਮ ਜਿਹੜਾ ਧਰਤੀ ਦੇ ਉੱਤੇ ਗੁਰੂ ਹੈ ਖਾਲਸਾ ਜੀ ਸਾਰੇ ਜਗਤ ਦਾ ਸਾਰੇ ਜੀਵਾਂ ਦਾ ਖੰਡਾ ਬ੍ਰਹਮੰਡਾਂ ਦਾ ਜੋ ਗੁਰੂ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ ਸ਼ਬਦਾ અવਤਾਰ ਸਤਗੁਰੂ ਹਨ ਇਸ ਕਰਕੇ ਗੁਰੂ ਕੇ ਬਚਨ ਮੰਨਣੇ ਕਮਾਉਣੇ ਚਾਹੀਦੇ ਹਨ ਤੇ ਗੁਰੂ ਤੋਂ ਬਿਨਾ ਖਾਲਸਾ ਜੀ ਆਵਾ ਗਵਨ ਕੋਈ ਨਹੀਂ ਜੇ ਮਿਟਾ ਸਕਦਾ ਜੇ ਕੋਈ ਕਵੇ ਵੀ ਮੈਂ ਫਲਾਣੇ ਦੀ ਸੇਵਾ ਕਰ ਲਵਾਂ ਦੇਵੀ ਦੇਵਤੇ ਦੀ ਪੂਜਾ ਕਰ ਲਵਾਂ ਤੇ ਮੈਂ ਬਹੁਤ ਜੀ ਸ਼ਿਵ ਜੀ ਭਗਵਾਨ ਦਾ ਭਗਤ ਹਾਂ ਜਾਂ ਵਿਸ਼ਨੂੰ ਜੀ ਦਾ ਭਗਤ ਹਾਂ ਜਾ ਮੈਂ ਦੇਵੀਆਂ ਦਾ ਭਗਤ ਹਾਂ ਇਸ ਪ੍ਰਕਾਰ ਕਈ ਲੋਕ ਕਹਿੰਦੇ ਨੇ ਪਰ ਖਾਲਸਾ ਜੀ ਮਹਾਰਾਜ ਨੇ ਬਾਣੀ ਵਿੱਚ ਸਿੱਧਾ ਸਾਤ ਆਖਿਆ ਕਿ ਗੁਰੂ ਤੋਂ ਵੱਡਾ ਕੋਈ ਦੇਵ ਨਹੀਂ ਗੁਰ ਜੈਸਾ ਨਾ ਹੀ ਕੋ ਦੇਵ ਗੁਰੂ ਵਰਗਾ ਖਾਲਸਾ ਜੀ ਕੋਈ ਧਰਤੀ ਤੇ ਦੇਵਤਾ ਨਹੀਂ ਤੇ ਜੇ ਕੋਈ ਬੰਦਾ ਕਹੇ ਕਿ ਮੇਰਾ ਆਵਾ ਗਵਨ ਮਿਟ ਜਾਵੇ ਜੰਮਣ ਮਰਨ ਦਾ ਜਿਹੜਾ ਦੁੱਖ ਹੈ ਇਹ ਖਤਮ ਹੋ ਜਾਵੇ ਤੇ ਮੁਖ ਮੈਨੂੰ ਪ੍ਰਾਪਤ ਹੋ ਜਾਵੇ ਉਹ ਗੁਰੂ ਤੋਂ ਬਿਨਾ ਕੋਈ ਦੇਵੀ ਦੇਵਤਾ ਖਾਲਸਾ ਜੀ ਨਹੀਂ ਦੇ ਸਕਦਾ ਇਹ ਵੀ ਦਾਸ ਦੀ ਆਪਣੇ ਬਚਨ ਨਹੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੇ ਕਵਿਤਾਵਾਂ ਵਿੱਚ ਕਹਿ ਰਹੇ ਕਹਿੰਦੇ ਗਿਰਤ ਆਕਾਸ਼ ਤੇ ਪਰਤ ਪ੍ਰਥਵੀ ਪਰ ਜਾਉ ਗਾਹ ਆਸਰੋ ਪਵਨ ਕਵਣ ਕਾਜ ਹੈ ਕਹਿੰਦੇ ਕੋਈ ਕਹਿੰਦੇ ਕੋਈ ਬੰਦਾ ਆਕਾਸ਼ ਤੋਂ ਡਿੱਗ ਪਵੇ ਕੋਈ ਆਕਾਸ਼ ਵਿੱਚ ਜਹਾਜ਼ ਤੋਂ ਡਿੱਗ ਪਵੇ ਜਾਂ ਖਾਲਸਾ ਜੀ ਕੋਈ ਉੜਦਾ ਹੋਵੇ ਕਿਸੇ ਕਾਰਨ ਕਰਕੇ ਉੱਥੋਂ ਡਿੱਗ ਪਵੇ ਤੇ ਉਹ ਬੰਦਾ ਹਵਾ ਨੂੰ ਫੜ ਕੇ ਆਪਣਾ ਆਸਰਾ ਚਾਵੇ ਵੀ ਮੈਂ ਹਵਾ ਹਵਾ ਦੀਆਂ ਲਹਿਰਾਂ ਨੂੰ ਫੜ ਲਵਾਂ ਤੇ ਬਚ ਜਾਵਾਂ ਭਾਈ ਸਾਹਿਬ ਕਹਿੰਦੇ ਉਹਦੇ ਪ੍ਰਾਣ ਨਹੀਂ ਬਚ ਸਕਦਾ ਉਨੇ ਆਕਾਸ ਤੋਂ ਜੇ ਡਿੱਗਾ ਤੇ ਧਰਤੀ ਤੇ ਆ ਕੇ ਡਿੱਗ ਕੇ ਮਰਨਾ ਹੀ ਹੈ ਤੇ ਜੇ ਉਹ ਲੋਚੇ ਵੀ ਮੈਂ ਹਵਾ ਜਿਹੜੀ ਹੈ ਉਹਦੀ ਉਹਨੂੰ ਫੜ ਲਵਾਂ ਹਵਾ ਫੜੀ ਨਹੀਂ ਜਾ ਸਕਦੀ ਕਹਿੰਦੇ ਜਰਤ ਬਸੰਤਰ ਜੋ ਧਾਏ ਧਾਏ ਧੂਮਗਾ ਹੈ ਨਿਕਸੇ ਉਹ ਨਾ ਜਾਏ ਖਲ ਬੁੱਧ ਉਬਰਾਜ ਹੈ ਕਹਿੰਦੇ ਕੋਈ ਬੰਦਾ ਅੱਗ ਵਿੱਚ ਸੜਦਾ ਹੋਵੇ ਤੇ ਪਰ ਭੱਜ ਭੱਜ ਕੇ ਧੂਏ ਨੂੰ ਫੜੇ ਵੀ ਮੈਨੂੰ ਧੂਆਂ ਜਿਹੜਾ ਵਾ ਉਹ ਅੱਗ ਦੇ ਵਿੱਚੋਂ ਤਾਂ ਉਡਾ ਕੇ ਲੈ ਜਾਵੇਗਾ ਕਹਿੰਦੇ ਉਹ ਮੂਰਖਮਤੀ ਆ ਉਹ ਬੰਦਾ ਬਚ ਨਹੀਂ ਸਕਦਾ ਮੂਰਖ ਬੁੱਧੀ ਨਾਲ ਅੰਦਾਜ਼ੇ ਲਾਉਂਦਾ ਤੇ ਫਿਰ ਕਹਿੰਦੇ ਨੇ ਸਾਗਰ ਅਪਾਰ ਧਾਰ ਬੂਢਤ ਜੋ ਫੇਨਗਾ ਹੈ ਅਨਿਥਾ ਵਿਚਾਰ ਪਾਰ ਕੈਸੇ ਕੋ ਨਾ ਸਾਜ ਹੈ ਕਹਿੰਦੇ ਕੋਈ ਸਮੁੰਦਰ ਵਿੱਚ ਰੁੜਿਆ ਜਾਵੇ ਸਮੁੰਦਰ ਵਿੱਚ ਰੁੜਦਾ ਹੋਵੇ ਤੇ ਉਹ ਕੋਈ ਉਹਨੂੰ ਸਹਾਰਾ ਨਾਲ ਲੱਭੇ ਤੇ ਉਹ ਸਮੁੰਦਰ ਦੀ ਝੱਗ ਨੂੰ ਫੜੇ ਵੀ ਮੈਨੂੰ ਝੱਗ ਜਿਹੜੀ ਹੈ ਸ਼ਾਇਦ ਬਾਹਰ ਕੱਢ ਲਵੇ ਸਮੁੰਦਰ ਵਿੱਚੋਂ ਤੇ ਖਾਲਸਾ ਜੀ ਇਹ ਵੀ ਜਿਹੜਾ ਉਹ ਪਾਪ ਜਿਹੜਾ ਹੋ ਨਹੀਂ ਸਕਦਾ ਤੇ ਇਸੇ ਪ੍ਰਕਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਤੈਸੇ ਆਵਾ ਗਵਨ ਦੁਖਤ ਆਨ ਦੇਵ ਸੇਵ ਬੇਨਗੋਰ ਸ਼ਰਨ ਨਾ ਮੁਖ ਪਦ ਰਾਜ ਹੈ ਕਹਿੰਦੇ ਇਸੇ ਪ੍ਰਕਾਰ ਜਿਵੇਂ ਧਰਤੀ ਉੱਤੇ ਡਿੱਗਦਾ ਹੋਇਆ ਮਨੁੱਖ ਹਵਾ ਨੂੰ ਫੜੇ ਤਾਂ ਫੜੀ ਨਹੀਂ ਜਾ ਸਕਦੀ ਜਿਵੇਂ ਅੱਗ ਵਿੱਚ ਸੜਦਾ ਹੋਇਆ ਮਨੁੱਖ ਕਵੇ ਕਿ ਮੈਨੂੰ ਧੂਆਂ ਬਚਾ ਲੂਗਾ ਮੈਂ ਭੱਜ ਕੇ ਧੂਏ ਨੂੰ ਫੜ ਲਵਾਂ ਨਹੀਂ ਹੋ ਸਕਦਾ ਜਿਵੇਂ ਖਾਲਸਾ ਜੀ ਸਮੁੰਦਰ ਵਿੱਚ ਡੁੱਬਦਾ ਹੋਇਆ ਮਨੁੱਖ ਝੱਗ ਨੂੰ ਫੜਨ ਦਾ ਫੜ ਕੇ ਆਸਰਾ ਭਾਲੇ ਇਹ ਵੀ ਨਹੀਂ ਹੋ ਸਕਦਾ ਇਸੇ ਪ੍ਰਕਾਰ ਜਿਹੜਾ ਜੰਮਣ ਮਰਨ ਦਾ ਆਵਾ ਗਾਉਣ ਹੈ ਤੇ ਉਹ ਮਨੁੱਖ ਕਹੇ ਕਿ ਮੈਂ ਕਿਸੇ ਦੇਵੀ ਦੇਵਤੀ ਸੇਵ ਕਰਕੇ ਮੋਖ ਨੂੰ ਪ੍ਰਾਪਤ ਕਰ ਲਵਾਂ ਇਹ ਵੀ ਨਹੀਂ ਹੋ ਸਕਦਾ ਮਹਾਰਾਜ ਕਹਿੰਦੇ ਆਵਾ ਗਵਨ ਜਿਹੜਾ ਦੁੱਖ ਹੈ ਇਹ ਸਿਰਫ ਤੇ ਸਿਰਫ ਗੁਰੂ ਦੀ ਸ਼ਰਨ ਤੇ ਵਿੱਚ ਜਾ ਕੇ ਪ੍ਰਾਪਤ ਹੋ ਸਕਦਾ ਸੁਣੋ ਮਹਾਰਾਜ ਕੀ ਕਹਿੰਦੇ ਤੈਸੇ ਆਵਾ ਗਵਨ ਦੁਖਤ ਆਣ ਦੇਵ ਸੇਵ ਕਹਿੰਦੇ ਕਿਸੇ ਦੇਵੀ ਦੇਵਤੇ ਦੀ ਸੇਵਾ ਕਰਨੀ ਉਹਦੇ ਨਾਲ ਆਵਾ ਗਵਨ ਤੇ ਮਿਟਣਾ ਨਹੀਂ ਸਗੋ ਦੁੱਖ ਪ੍ਰਾਪਤ ਹੋਵੇਗਾ ਬੇਨਗੋਰ ਸ਼ਰਨ ਨ ਮੋਖ ਪਦ ਰਾਜ ਹੈ ਬਿਨਾ ਗੁਰੂ ਦੀ ਸ਼ਰਨ ਆਇਆ ਗੁਰੂ ਨੂੰ ਧਾਰਨ ਕੀਤਿਆਂ ਤੁਹਾਨੂੰ ਮੁਖ ਕਦੇ ਪ੍ਰਾਪਤ ਨਹੀਂ ਹੋ ਸਕਦਾ ਇਹ ਮਹਾਰਾਜ ਦੀ ਬਾਣੀ ਖਾਲਸਾ ਜੀ ਫਰਮਾਉਂਦੀ ਹੈ ਸੋ ਸਤਗੁਰਾਂ ਦੇ ਇਹ ਸਦੀਵੀ ਬਚਨ ਜਿਹੜੇ ਬਾਣੀ ਦੇ ਸਤ ਹਨ ਜਿਹੜਾ ਸਤਗੁਰਾਂ ਦੀ ਬਾਣੀ ਪੜਦਾ ਹੈ ਉਹਨੂੰ ਇਹ ਸੋਝੀ ਆ ਜਾਂਦੀ ਹੈ ਜਿਵੇਂ ਖਾਲਸਾ ਜੀ ਉਦਾਹਰਣ ਦੇ ਦਵਾਂ ਜਿਹੜਾ ਮਲਸੀਆਂ ਦਾ ਭਾਈ ਪਗੀਰਤ ਸੀ ਉਹ ਖਾਲਸਾ ਜੀ ਮਾਤਾ ਦੇਵੀ ਦਾ ਜਿਹੜੀ ਕਾਲੀ ਮਾਤਾ ਸੀ ਇਹਦਾ ਉਪਾਸ਼ਕ ਸੀ ਜਦੋਂ ਉਪਾਸ਼ਕ ਹੋਣ ਕਰਕੇ ਇਹਦੀ ਰੱਦਨਾ ਕਰਦਾ ਸੀ ਤੇ ਇੱਕ ਦਿਨ ਖਾਲਸਾ ਜੀ ਜਿਹੜੀ ਮਾਤਾ ਸੀ ਉਹ ਪ੍ਰਗਟ ਹੋ ਗਈ ਸਾਹਮਣੇ ਪ੍ਰਗਟ ਹੋਈ ਪ੍ਰਗਟ ਹੋਣ ਤੋਂ ਬਾਅਦ ਮਾਤਾ ਨੇ ਪੁੱਛਿਆ ਵੀ ਭਾਈ ਭਗਤਾ ਕੀ ਮੰਗਦਾ ਜੋ ਮੰਗਣਾ ਚਾਹੁੰਦਾ ਜੋ ਤੇਰੇ ਮਨ ਦੀ ਇੱਛਾ ਹੈ ਸਾਡੇ ਕੋਲੋਂ ਮੰਗ ਲੈ ਲੈ ਤੇ ਭਾਈ ਪਗੀਰ ਸ ਜਿਹੜਾ ਸੀ ਉਹਨੂੰ ਆਪਣੇ ਬਾਰੇ ਗਿਆਨ ਸੀ ਖਾਲਸਾ ਜੀ ਉਹ ਕਹਿਣ ਲੱਗਾ ਵੀ ਮੈਨੂੰ ਮਾਤਾ ਮੁਕਤੀ ਬਖਸ਼ ਮੈਨੂੰ ਇਹ ਆਵਾ ਗਾਉਣ ਦੇ ਵਿੱਚੋਂ ਕੱਢ ਦੇ ਮੈਨੂੰ ਕੋਈ ਪਦਾਰਥ ਨਹੀਂ ਚਾਹੀਦੇ ਉਸ ਵੇਲੇ ਮਾਤਾ ਨੇ ਆਖਿਆ ਕਿ ਭਾਈ ਤੂੰ ਮੇਰੇ ਕੋਲੋਂ ਹੀਰੇ ਜਵਾਹਰਾਤ ਲੈ ਲੈ ਦੁਨੀਆ ਦਾ ਰਾਜ ਲੈ ਲਾ ਸੁਖ ਲੈ ਲਾ ਪੈਸਾ ਲੈ ਲਾ ਸ਼ੌਹਰਤ ਲੈ ਲਾ ਜੋ ਤੇਰੇ ਦਿਲ ਵਿੱਚ ਹੈ ਮੰਗ ਲਾ ਪਰ ਮੈਂ ਮੁਕਤ ਤੈਨੂੰ ਨਹੀਂ ਦੇ ਸਕਦੀ ਕਿਉਂਕਿ ਮੁਕਤੀ ਤੇ ਜੇ ਸਾਨੂੰ ਪ੍ਰਾਪਤ ਨਹੀਂ ਹੋਈ ਤੇ ਖਾਲਸਾ ਜੀ ਮਹਾਰਾਜ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਤੁਮ ਕਹੀਤੋ ਆਦ ਭਵਾਨੀ ਮੁਕਤ ਕੀ ਬਰੀਆ ਕਹਾ ਛੁਪਾਨੀ ਕਿ ਜਦੋਂ ਕੋਈ ਸੇਵਕ ਤੇਰਾ ਤੇਰੇ ਕੋਲੋਂ ਮੁਕਤੀ ਮੰਗ ਲੈਂਦਾ ਤੇ ਤੂੰ ਲੋਭ ਹੋ ਜਾਣੀ ਐ ਐਵੇਂ ਖਾਲਸਾ ਜੀ ਨੂੰ ਭਾਈ ਪਗੀਰਥ ਦੇ ਨਾਲ ਹੋਇਆ ਇਹ ਮਾਤਾ ਅਲੋਪ ਹੋ ਗਈ ਸੀ ਫਿਰ ਖਾਲਸਾ ਜੀ ਬੇਨਤੀਆਂ ਕਰਨ ਤੇ ਪ੍ਰਗਟ ਹੋਈ ਫਿਰ ਪੁੱਛਣਾ ਕੀਤਾ ਵੀ ਮੈਨੂੰ ਕੋਈ ਰਾਹ ਦੱਸ ਫਿਰ ਉਸ ਵੇਲੇ ਖਾਲਸਾ ਜੀ ਮਾਤਾ ਨੇ ਕਿਹਾ ਸੀ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਨਰੰਝਣੀ ਯੋਧ ਨਾਰਾਇਣ ਅਕਾਲ ਪੁਰਖ ਜੀ ਦਾ ਰੂਪ ਸ੍ਰੀ ਗੋਇੰਦ ਸ੍ਰੀ ਸੁਲਤਾਨਪੁਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਸ ਵੇਲੇ ਖਾਲਸਾ ਜੀ ਕਾਰ ਕਰਦੇ ਸਨ ਕਿਰਿਆ ਕਰਦੇ ਸਨ ਆਪਣੇ ਭੈਣ ਦੇ ਘਰ ਰਹਿ ਕੇ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਤੇ ਭਾਈ ਬਗੀਸ ਨੂੰ ਰਸਤੇ ਪਾਇਆ ਸੀ ਮਾਤਾ ਨੇ ਵੀ ਅਸੀਂ ਵੀ ਉਹ ਸਤਿਗੁਰੂ ਦੀ ਸੇਵਾ ਕਰਦੀਆਂ ਕਿ ਸਾਨੂੰ ਮੁਕਤੀ ਪ੍ਰਾਪਤ ਹੋ ਜਾਵੇ ਤੁਸੀਂ ਉਹਦੇ ਕੋਲੇ ਚਲੇ ਜਾਓ ਉੱਥੋਂ ਤੁਹਾਨੂੰ ਮੁਕਤੀ ਦੀ ਪ੍ਰਾਪਤੀ ਹੋਵੇਗੀ ਤੇ ਕਿਉਂਕਿ ਅਸੀਂ ਵੀ ਜਿਹੜਾ ਤੁਹਾਨੂੰ ਸਭ ਸੰਸਾਰ ਨੂੰ ਵੰਡਦੀਆਂ ਹਾਂ ਗੁਰੂ ਨਾਨਕ ਸਾਹਿਬ ਕੋਲੋਂ ਲੈ ਕੇ ਵੰਡਦੀਆਂ ਹਾਂ ਇਹ ਖਾਲਸਾ ਜੀ ਮਹਾਰਾਜ ਦੀ ਜੀਵਨੀ ਵਿੱਚ ਬਚਨ ਆਉਂਦੇ ਹਨ ਸੋ ਇਸ ਕਰਕੇ ਇਹ ਸਤਿਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਬਾਣੀ ਜਿਹੜੀ ਹੈ ਖਾਲਸਾ ਜੀ ਇਹ ਤੁਹਾਨੂੰ ਸੁਤੇ ਸਿਦ ਸੁਖ ਦੇਵੇਗੀ ਨਾਲੇ ਤੁਹਾਡਾ ਜੰਮਣ ਤੇ ਮਰਨ ਮਿਟੇਗੀ। ਸੋ ਇਸ ਕਰਕੇ ਕਈ ਵਾਰ ਅਸੀਂ ਉਹ ਕਾਰਜ ਕਰਦੇ ਆ ਜਿਦੇ ਵਿੱਚੋਂ ਇੱਕ ਲਾਭ ਹੁੰਦਾ। ਪਰ ਜਿਹੜੀ ਗੁਰੂ ਕੀ ਬਾਣੀ ਹੈ ਖਾਲਸਾ ਜੀ ਇਹਦੇ ਵਿੱਚ ਬੇਅੰਤ ਲਾਭ ਹਨ। ਸੁੱਖ ਵੀ ਮਿਲ ਜਾਂਦੇ, ਚਾਰ ਪਦਾਰਥ ਵੀ ਮਿਲ ਜਾਂਦੇ ਪਰ ਖਾਲਸਾ ਜੀ ਨਾਲ ਦੇ ਨਾਲ ਮੋਖ ਵੀ ਮਿਲ ਜਾਂਦਾ। ਮੁਕਤੀ ਵੀ ਮਿਲ ਜਾਂਦੀ। ਸੋ ਸਤਿਗੁਰਾਂ ਤੋਂ ਵਾਰਨੇ ਬੁਲਹਾਰਨੇ ਚਾਹੀਏ ਜਿਨ੍ਹਾਂ ਸਤਿਗੁਰਾਂ ਨੇ ਪਾਵਨ ਪਵਿੱਤਰ ਤੁਰਕੀ ਇਲਾਹੀ ਬਾਣੀ ਸਾਨੂੰ ਬਖਸ਼ੀ ਹੈ। ਪਰ ਅਫਸੋਸ ਦੀ ਗੱਲ ਹੈ ਖਾਲਸਾ ਜੀ ਅਸੀਂ ਟਿਕਾ ਟਿਪਣੀ ਕਰਦੇ ਹਾਂ ਗੁਰੂ ਕੀ ਬਾਣੀ ਨੂੰ ਪੜ੍ਹਦੇ ਨਹੀਂ ਇਸ ਕਰਕੇ ਸਾਡਾ ਭਲਾ ਨਹੀਂ ਹੁੰਦਾ ਗੁਰੂ ਕੀ ਬਾਣੀ ਪੜ੍ਹੀਏ ਨਾਮ ਜਪੀਏ ਸਤਿਗੁਰਾਂ ਦੀ ਬਾਣੀ ਦਾ ਭਾਈ ਆਪਣੇ ਹਿਰਦੇ ਵਿੱਚ ਪ੍ਰੇਮ ਪੈਦਾ ਕਰੀਏ ਬਾਣੀ ਪ੍ਰਤੀ ਫਿਰ ਸਾਨੂੰ ਸੁਖ ਪ੍ਰਾਪਤ ਹੋਵੇਗਾ ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਧੰਨ ਬਾਬਾ ਦੀਪ ਸਿੰਘ ਸਾਹਿਬ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ ਉਹਨਾਂ ਦੀ ਕਿਰਪਾ ਨਾਲ ਇਹ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਜਿਵੇਂ ਕੱਲ ਦੀ ਹੱਡ ਬੀਤੀ ਆਪ ਜੀ ਨੂੰ ਚੰਡੀ ਦੀ ਵਾਰ-ਵਾਰ ਸੁਣਾਈ ਸੀ ਵੀ ਉਹ ਭੈਣ ਨੂੰ ਐਵੇਂ ਮਾਰਨ ਦੀ ਕਿਰਪਾ ਹੋਈ ਇਹ ਵੀ ਹੱਡ ਬੀਤੀ ਖਾਲਸਾ ਦੀ ਚੰਡੀ ਦੇ ਪਾਠ ਪਰਥਾ ਹੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ ਤੇ ਇਹ ਪਰਿਵਾਰ ਖਾਲਸਾ ਜੀ ਹੁਣ ਤੇ ਬਾਹਰ ਹੈ ਤੇ ਇਹ ਭੈਣ ਨੇ ਮੈਨੂੰ ਦੱਸਣਾ ਕੀਤਾ ਸੀ ਵੀ 8 ਸਾਲ ਹੋ ਗਏ ਨੇ ਸਾਡੇ ਘਰ ਕੋਈ ਔਲਾਦ ਨਹੀਂ ਤੇ ਆਏ ਖਾਲਸਾ ਜੀ 1 ਸਾਲ ਤੇ ਕੁਝ 3 ਕ 4 ਮਹੀਨੇ ਹੋਏ ਨੇ ਜਦੋਂ ਦਾਸ ਨੇ ਚੈਨਲ ਉਦੋਂ ਜ਼ਿਆਦਾ ਅਜੇ ਪਤਾ ਨਹੀਂ ਸੀ ਸੰਗਤ ਨੂੰ ਫਿਰ ਵੀ ਜਿਨ੍ਹਾਂ ਜਿਨ੍ਹਾਂ ਨੇ ਸੁਣਿਆ ਸੀ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਉਸ ਵੇਲੇ ਵੀ ਸੰਗਤ ਜਿਹੜੀ ਉਦੋਂ ਦੀ ਜੁੜੀ ਸੀ ਇਹ ਉਦੋਂ ਦੀ ਸੰਗਤ ਜੁੜੀ ਆ ਦਾਸ ਦੇ ਨਾਲ ਤੇ ਇਹ ਭੈਣ ਹੁਣੀ ਖਾਲਸਾ ਜੀ ਜੰਡਿਆਲੇ ਲਾਗੇ ਇਹਨਾਂ ਦਾ ਪਿੰਡ ਹੈ ਤੇ ਇਹ ਮਹਾਰਾਜ ਦੀ ਕਿਰਪਾ ਨਾਲ ਹੁਣ ਕੈਨੇਡਾ ਵਿੱਚ ਹੈ ਤੇ ਖਾਲਸਾ ਜੀ ਇਹ ਉਦੋਂ ਇੱਥੇ ਸੀਗੀ ਭੈਣ ਇਹਦਾ ਘਰ ਵਾਲਾ ਜਿਹੜਾ ਸੀ ਉਹ ਬਾਹਰ ਚਲਾ ਗਿਆ ਸੀ ਤੇ 8 ਸਾਲ ਮਹਾਰਾਜ ਦੀ ਕਿਰਪਾ ਸਤਗੁਰਾਂ ਦੀ ਮਿਹਰ ਨਾਲ ਭੈਣ ਕਹਿੰਦੀ ਵੀ ਦੋ ਵਾਰ ਮੈਂ ਪ੍ਰੈਗਨੈਂਟ ਹੋਈਆਂ ਪਰ ਮੇਰੇ ਘਰ ਔਲਾਦ ਨਹੀਂ ਹੋਈ ਤੇ ਮੈਨੂੰ ਡਾਕਟਰਾਂ ਨੇ ਇਹ ਗੱਲ ਕਿਹਾ ਸੀ ਵੀ ਕੋਈ ਦਿੱਕਤ ਹੈ ਤੁਹਾਡੇ ਸਰੀਰ ਨੂੰ ਇਸ ਕਰਕੇ ਜਿਹੜਾ ਉਹ ਬੱਚਾ ਹੈ ਪੂਰੀ ਤਰ੍ਹਾਂ ਬਣਦਾ ਨਹੀਂ ਤੇ ਭੈਣ ਨੇ ਖਾਲਸਾ ਜੀ ਦਾਸ ਨੂੰ ਇਹ ਗੱਲ ਕਹੀ ਸੀ ਵੀ ਮੈਂ ਕੀ ਕਰਾਂ ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਜਪਿਆ ਕਰੋ ਕਲਗੀਧਰ ਸਵਾਮੀ ਨੂੰ ਯਾਦ ਕਰਿਆ ਕਰੋ ਤੇ ਅਮਰਤ ਵੇਲੇ ਉੱਠ ਕੇ ਜਿਹੜੀਆਂ 5 ਬਾਣੀਆਂ ਦੇ ਜਾਪ ਕਰੋ ਸ਼ਾਮਾਂ ਨੂੰ ਦੋ ਬਾਣੀਆਂ ਸੱਤ ਬਾਣੀਆਂ ਦਾ ਨਿਤਨੇਮ ਪੱਕਾ ਕਰੋ ਤੇ ਮਹਾਰਾਜ ਤੁਹਾਨੂੰ ਜਰੂਰ ਤੁਹਾਡੇ ਤੇ ਕਿਰਪਾ ਕਰਨਗੇ ਖਾਲਸਾ ਜੀ ਭੈਣ ਨੇ 1.5 ਕ ਮਹੀਨਾ ਅਜੇ ਕੀਤਾ ਸੀ ਸ਼ੁਰੂ ਤੇ ਮਹਾਰਾਜ ਦੀ ਕਿਰਪਾ ਨਾਲ ਚਪਰੇ ਵੀ ਉਹ ਘਟਦੀ ਸੀ ਇਹ 사ਤਗੁਰਾਂ ਦੀ ਕਿਰਪਾ ਵਰਤ ਗਈ ਦੋਹਾਂ ਜੀਆਂ ਦਾ ਘਰ ਵਾਲਾ ਜਿਹੜਾ ਖਾਲਸਾ ਜੀ ਉਹ 2 ਸਾਲ ਪਹਿਲਾਂ ਬਾਹਰ ਗਿਆ ਸੀ ਤੇ ਇਹ ਭੈਣ ਦਾ ਫਿਰ ਸਾਲਕ ਬਾਅਦ ਡੇਢ ਸਾਲ ਬਾਅਦ ਪੌਣੇ 2 ਸਾਲ ਬਾਅਦ ਜਿਵੇਂ ਮਹਾਰਾਜ ਦੀ ਕਿਰਪਾ ਨਾਲ ਬਾਹਰ ਦਾ ਬਣ ਗਿਆ ਤੇ ਇਹਨਾਂ ਨੇ 1 ਸਾਲ ਪਹਿਲਾਂ ਮੈਨੂੰ ਕਿਹਾ ਸੀ ਵੀ ਮੈਂ ਕੀ ਕਰਾਂ ਤੇ ਦਾਸ ਨੇ ਕਿਹਾ ਸੀ ਮਹਾਰਾਜ ਸੱਚੇ ਪਾਤਸ਼ਾਹ ਅਗੇ ਅਰਦਾਸ ਕਰੋ ਸ਼ਹੀਦਾਂ ਸਿੰਘਾ ਅਗੇ ਅਰਦਾਸ ਕਰੋ ਤੁਹਾਨੂੰ ਰਾਹ ਦੱਸਣਗੇ ਤੇ ਖਾਲਸਾ ਜੀ ਇਹ ਭੈਣ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਜਪਜੀ ਸਾਹਿਬ ਦੇ ਪਾਠ ਕਰਕੇ ਤਿੰਨ ਸ਼ਹੀਦਾਂ ਅਨੰਦ ਸਾਹਿਬ ਦੀ ਬਾਣੀ ਦੇ ਜਾਪ ਕੀਤੇ ਫਿਰ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਬਾਬਾ ਨੂਰ ਸਿੰਘ ਸਾਹਿਬ ਜੀ ਕਿਰਪਾ ਕਰੋ ਮਹਾਰਾਜ ਮੈਨੂੰ ਔਲਾਦ ਬਖਸ਼ੋ ਸੰਤਾਨ ਬਖਸ਼ੋ ਤੇ ਸੱਚੇ ਪਾਸ਼ਾ ਮਹਾਰਾਜ ਜੀ ਮੈਂ ਤੁਹਾਡੇ ਕਰ 11000 ਦੀ ਰਸਤ ਪੇਟਾ ਕਰਾਂਗੀ ਬਾਬਾ ਦੀਪ ਸਿੰਘ ਸਾਹਿਬ ਜੀ ਕਲਾ ਵਰਤਾਓ ਤੇ ਖਾਲਸਾ ਜੀ ਉਹ ਤੋਂ ਬਾਅਦ ਆਸ ਨੂੰ ਮਾਇਆ ਭੇਜੀ ਭੈਣ ਨੇ ਬਾਹਰ ਜਾ ਕੇ ਵੀ ਸਾਡੀ ਇਦਾਂ ਅਰਦਾਸ ਤੁਸੀਂ ਇੱਕ ਕਰਦੇ ਹੋ ਉਹਨਾਂ ਨੇ 2100 ਰੁਪਏ ਮੈਨੂੰ ਭੇਜਿਆ ਸੀ ਵੀ ਮੇਰੀ ਸ਼ਹੀਦੀ ਦੇ ਦੋਵਾਂ ਸਥਾਨਾਂ ਤੇ ਕਰਾ ਦਿਓ ਤੇ ਮਹਾਰਾਜ ਦੀ ਕਿਰਪਾ ਨਾਲ ਦਾਸ ਨੇ ਕਰਵਾਈ ਵੀ ਸੀ ਤੇ ਖਾਲਸਾ ਜੀ ਦਾਸ ਦੇ ਨਾਲ ਅਚਾਨਕ ਕਿਸੇ ਹੋਰ ਨਾਲ ਜਿੱਦਾਂ ਮੈਸੇਜ ਆਪਾਂ ਗੱਲ ਕਰਦੇ ਆ ਕਦੀ ਰਿਪਲਾਈ ਕਰਨਾ ਹੁੰਦਾ ਤੇ ਇੱਕ ਨਾ ਮੈਨੂੰ ਮੈਨੂੰ ਯਾਦ ਭੁੱਲ ਗਿਆ ਵੀ ਇਹ ਉਹਨਾਂ ਦਾ ਨੰਬਰ ਆ ਮੇਰੇ ਕੋਲ ਨੰਬਰ ਸੇਵ ਨਹੀਂ ਸੀ ਤੇ ਮੈਂ ਨਾ ਕਿਸੇ ਨੂੰ ਕਹਿਣਾ ਸੀ ਵੀ ਉਹਨਾਂ ਦੇ ਘਰ ਨਾਲ ਇੰਦਾ ਮਾਤਾ ਉਹਨਾਂ ਦੀ ਬਹੁਤ ਢਿੱਲੀ ਸੀਗੀ ਤੇ ਦਾਸ ਨੇ ਕਿਹਾ ਉਹ ਕਹਿੰਦੇ ਵੀ ਸਾਡੇ ਘਰ ਜਿੱਦਾਂ ਰੌਲਾ ਲੱਗਦਾ ਕਿਸੇ ਮਾੜੀ ਚੀਜ਼ ਦਾ ਤੇ ਮੈਂ ਉਹਨਾਂ ਨੂੰ ਕਹਿਣਾ ਸੀ ਵੀ ਤੁਸੀਂ ਚੰਡੀ ਦਾ ਪਾਠ ਕਰਾਓ ਤੇ ਮੈਂ ਉਹਨਾਂ ਨੂੰ ਰਿਪਲਾਈ ਕਰਨਾ ਸੀ ਖਾਲਸਾ ਜੀ ਉਹਨਾਂ ਨੂੰ ਤੇ ਹੋਇਆ ਨਹੀਂ ਇਹ ਭੈਣ ਨੂੰ ਰਿਪਲਾਈ ਹੋ ਗਿਆ ਵੀ ਤੁਸੀਂ ਚੰਡੀ ਦਾ ਜਾਬ ਕਰੋ ਮਹਾਰਾਜ ਕਿਰਪਾ ਕਰਨਗੇ ਤੁਹਾਡੇ ਕਾਰਜ ਫਦੇ ਕਰਨਗੇ ਤੇ ਖਾਲਸਾ ਜੀ ਭੈਣ ਨੇ ਨਾ ਥੋੜ ਉਹਦੇ ਰਿਪਲਾਈ ਨਹੀਂ ਕੀਤਾ ਥੋੜੇ ਦਿਨਾਂ ਬਾਅਦ ਕੀਤਾ ਕਿ ਵੀਰ ਜੀ ਮੇਰਾ ਚੰਡੀ ਦਾ ਜਾਬ ਕਰਾ ਦਿਓ ਤੇ ਮੈਂ ਉਹਨਾਂ ਨੂੰ ਕਿਹਾ ਵੀ ਕਾਦੇ ਵਾਸਤੇ ਤੁਸੀਂ ਕਰਉਣਾ ਵੀ ਮਹਾਰਾਜ ਮੈਨੂੰ ਸੁਲਤਾਨ ਬਖਸ਼ਣ ਔਲਾਦ ਬਖਸ਼ਣ ਇਹ ਖਾਲਸਾ ਜੀ ਮੈਂ ਨਾ ਉਹਨਾਂ ਨੂੰ ਕਿਹਾ ਵੀ ਤੁਸੀਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ ਮੈਂ ਅਰਦਾਸ ਕਰਵਾ ਦਾਂਗਾ ਜਦੋਂ ਮਹਾਰਾਜ ਜੀ ਮਿਹਰ ਕਰਨਗੇ ਫਿਰ ਆਪਾਂ ਕਰਾਵਾਂਗੇ ਤੇ ਭੈਣ ਨੇ ਖਾਲਸਾ ਜੀ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਅੱਗੇ ਅਰਦਾਸ ਕੀਤੀ ਤੇ ਭੈਣ ਕਹਿੰਦੀ ਵੀ ਉਸੇ ਰਾਤ ਮੈਨੂੰ ਸੁਪਨਾ ਆਇਆ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨ ਤੇ ਮੱਥਾ ਟੇਕ ਰਹੀ ਹਾਂ ਮੱਥਾ ਟੇਕਿਆ ਮੇਰਾ ਘਰ ਵਾਲਾ ਨਾਲ ਤੇ ਮੱਥਾ ਟੇਕਿਆ ਮਹਾਰਾਜ ਦੀ ਕਿਰਪਾ ਨਾਲ ਤੇ ਉਸ ਤੋਂ ਬਾਅਦ ਨਾ ਮੈਂ ਮਹਾਰਾਜ ਦੇ ਜਿੱਥੇ ਸਿੰਘ ਅਰਦਾਸ ਕਰਦਾ ਉੱਥੇ ਖਲੋਤੀ ਹਾਂ ਤੇ ਉਥੇ ਨਾ ਇੱਕ ਪਿਛੇ ਮਾਈ ਮੈਂਦੇ ਅਰਦਾਸ ਨਹੀਂ ਕਰਾਈ ਰਹੀ ਪੂਰਾ ਕਹਿ ਨਹੀਂ ਮੈਨੂੰ ਸੁਪਨਾ ਯਾਦ ਹੈ ਕਹਿੰਨੀ ਅਜੇ ਅੱਗੇ ਦੋ ਤਿੰਨ ਸੰਗਤਾਂ ਹੋਰ ਸੀਗੀਆਂ ਖੜੀਆਂ ਜਿਹੜੀਆਂ ਅਰਦਾਸ ਦੱਸ ਰਹੀਆਂ ਸੀ ਅਰਦਾਸੀਏ ਨੂੰ ਤੇ ਮੈਂ ਅਰੇ ਅਰਦਾਸ ਦੱਸੀ ਨਹੀਂ ਸੀ ਤੇ ਕਹਿੰਦੇ ਵੀ ਮੈਂ ਨਾ ਅਜੇ ਖੜੀ ਸਾਂ ਤੇ ਪਿਛੋਂ ਕਿਸੇ ਦੀ ਆਵਾਜ਼ ਆਉਂਦੀ ਉਹ ਦੋ ਜਾਨੇ ਗੱਲਾਂ ਕਰਦੇ ਮੇਰੇ ਪੂਰੀ ਕੰਨੀ ਆਵਾਜ਼ ਪੈਂਦੀ ਆ ਉਹ ਵਾਲੀ ਇਹੋ ਕਹਿਣ ਲੱਗੇ ਕਿ ਅਸੀਂ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਦਸਵੇਂ ਪਾਸ਼ਾ ਮਹਾਰਾਜੀ ਚੰਡੀ ਦਾ ਜਹਾਬ ਕਰਾਇਆ ਸੀ ਸਤਗੁਰਾਂ ਨੇ ਮਿਹਰ ਕੀਤੀ ਸਾਡੇ ਘਰੇ ਭੁਜੰਗੀ ਬਖਸ਼ਿਆ ਇਹ ਕਹਿੰਦੀ ਮੈਨੂੰ ਸੁਪਨੇ ਵਿੱਚ ਕਿਸੇ ਨੇ ਸੰਗਤ ਵਿੱਚ ਪਿੱਛੋਂ ਕਿਸੇ ਨੇ ਬੋਲਿਆ ਮੈਨੂੰ ਸੁਣਿਆ ਤੇ ਉਹਨਾਂ ਨੇ ਅਰਦਾਸ ਨੂੰ ਬਹੁਤ ਉਹਦੋਂ ਫੋਨ ਕੀਤੇ ਮੈਸੇਜ ਕੀਤੇ ਵੀ ਨਹੀਂ ਵੀਰ ਜੀ ਮੈਂ ਵੀ ਚੰਡੀ ਦਾ ਜਾਪ ਕਰਾਉਣਾ ਤੇ ਖਾਲਸਾ ਜੀ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਨਹੀਂ ਤੁਸੀਂ ਅਰਦਾਸ ਕਰੋ ਕਹਿੰਦੇ ਨਹੀਂ ਵੀ ਮੈਨੂੰ ਰਾਤੀ ਇਦਾਂ ਇਦਾਂ ਸੁਪਨਾ ਆਇਆ ਉਹਨਾਂ ਸਾਰਾ ਮੈਨੂੰ ਦੱਸਿਆ ਮੇਰੀ ਗੱਲ ਉਹਨਾਂ ਨਾਲ ਹੋਈ ਫਿਰ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਸਤਗੁਰਾਂ ਦੀ ਰਹਿਮਤ ਨਾਲ 1 ਸਾਲ ਪਹਿਲਾਂ ਦਾਸ ਨੇ ਨਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਵਾਈ ਉਹ ਭੈਣ ਦੀ ਪੰਜਾ ਸਿੰਘਾਂ ਕੋਲੋਂ ਜਦੋਂ ਅਰਦਾਸ ਕਰਾਈ ਤੇ ਸਿੰਘਾਂ ਨੇ ਅਰਦਾਸ ਇਹ ਕੀਤੀ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਧੰਨ ਬਾਬਾ ਨੋਹਤ ਸਿੰਘ ਸਾਹਿਬ ਸਮੂਸੀਦੋ ਸਿੰਘੋ ਮਹਾਰਾਜ ਐਵੇਂ ਭੈਣ ਦਾ ਨਾਂ ਇਹਨੂੰ ਪਜੰਗੀ ਦੀ ਦਾਤ ਬਖਸ਼ੋ ਤੇ ਮਹਾਰਾਜ ਜਦੋਂ ਦਾਤਾਂ ਬਖਸ਼ੋਗੇ ਉਸ ਵੇਲੇ ਸੱਚੇ ਪਾਸ਼ਾ ਚੰਡੀ ਦਾ ਜਾਬ ਕਰਾਉਣਗੇ ਤੇ ਖੰਡ ਜਾਬ ਹੋਵੇਗਾ ਤੇ ਮਹਾਰਾਜ ਨਾਲੇ ਚਟੰਗਾ ਹਾਜ਼ਰ ਕਰਨਗੇ ਇਹ ਖਾਲਸਾ ਜੀ ਅਰਦਾਸ ਕਰ ਦਿੱਤੀ ਤੇ ਫਿਰ ਮੈਂ ਭੈਣ ਨੂੰ ਕਿਹਾ ਵੀ ਤੁਸੀਂ ਅਜੇ ਨਾ ਕਰਾਓ ਤੇ ਤੁਸੀਂ ਮਹਾਰਾਜ ਜਦੋਂ ਕਲਾ ਵਰਤੋਂਗੇ ਉਦੋਂ ਫਿਰ ਸੱਚੇ ਪਾਤਸ਼ਾਹ ਦੇ ਚਰਨ ਪਰਸਿਓ ਤੇ ਖਾਲਸਾ ਜੀ ਐਸੀ ਗੁਰੂ ਗਰੀਬਨਵਾਰ ਅੰਤਰਜਾਮੀ ਸਤਗੁਰਾਂ ਨੇ ਦਰਦਰ ਤੇ ਪ੍ਰਵਾਨ ਅਰਦਾਸ ਕੀਤੀ ਭੈਣ ਦੀ ਵੀ ਸ਼ੀਦਾ ਨੇ ਆਪ ਰਾਹ ਵਿਖਾਇਆ ਬਾਬਾ ਦੀਪ ਸਿੰਘ ਸਾਹਿਬ ਨੇ ਆਪ ਕਲਾ ਵਰਤਾਈ ਤੇ ਉਹ ਭੈਣ ਨੂੰ ਖਾਲਸਾ ਜੀ ਪੂਰੇ ਸਾਲ ਬਾਅਦ ਜਦੋਂ ਅਰਦਾਸ ਕਰਾਈ ਉਦੋਂ ਸਾਲ ਬਾਅਦ ਭਜੰਗੀ ਦੀ ਦਾਤ ਮਹਾਰਾਜ ਨੇ ਬਖਸ਼ੀ ਤੇ ਗੁਰੂ ਗਰੀਬਨਵਾਰ ਅੰਤਰਜਾਮੀ ਸਤਗੁਰਾਂ ਦੀ ਕਿਰਪਾ ਨਾਲ ਖਾਲਸਾ ਜੀ ਆਪਾਂ ਆ ਥੋੜੇ ਦਿਨ ਪਹਿਲਾਂ ਜੇ ਉਹਨਾਂ ਦਾ ਚੰਡੀ ਦਾ ਜਾਪ ਜਿਹੜਾ ਕਰਵਾਇਆ ਸੀ ਤੇ ਮਹਾਰਾਜ ਨੇ ਉਹਨਾਂ ਨੂੰ ਭਜੰਗੀ ਦੀ ਦਾਤ ਬਖਸ਼ੀ ਵੇਖੋ ਉਹਨਾਂ ਨਾਲ ਪਹਿਲਾਂ ਮੇਰੀ ਗੱਲ ਹੋਈ ਮੈਨੂੰ ਉਹ ਕਹਿੰਦੇ ਵੀ ਮੈਂ ਕੋ ਗਲਤੀ ਨਾ ਭੇਜਿਆ ਗਿਆ ਉਹਨਾਂ ਨੂੰ ਵੀ ਚੰਡੀ ਦਾ ਪਾਠ ਕਰਾਓ ਸਭ ਕੁਝ ਮਿਲੂਗਾ ਤੇ ਭੈਣ ਨੇ ਖਾਲਸਾ ਜੀ ਉਹ ਮੰਨੀ ਗੱਲ ਤੇ ਭੈਣ ਮੈਨੂੰ ਕਹਿੰਦੀ ਮੇਰਾ ਚੰਡੀ ਦਾ ਪਾਠ ਕਰਾਓ ਤੇ ਦਾਸ ਨੇ ਕਿਹਾ ਵੀ ਰੁਕ ਜੋ ਜਦੋਂ ਮਹਾਰਾਜ ਤੁਹਾਨੂੰ ਬਖਸ਼ਣਗੇ ਉਦੋਂ ਕਰਾਵਾਂਗੇ ਤੇ ਫਿਰ ਉਹਨੂੰ ਸੁਪਨਾ ਆ ਜਾਂਦਾ ਸੁਪਨੇ ਵਿੱਚ ਵੀ ਖਾਲਸਾ ਜੀ ਵੇਖੋ ਸ਼ਹੀਦਾ ਨੇ ਸੰਕੇਤ ਦੇ ਦਿੱਤਾ ਕਰਨ ਕਰਾਉਣ ਵਾਲਾ ਦਾਤਾ ਆਪਾਂ ਕੁਝ ਨਹੀਂ ਕਰ ਸਕਦੇ ਆਪਾਂ ਨੂੰ ਲੱਗਦਾ ਕਿ ਜਿਵੇਂ ਮੈਨੂੰ ਤੁਹਾਨੂੰ ਲੱਗਦਾ ਕਿ ਮੈਂ ਅਰਦਾਸ ਕਰਾਈ ਤੇ ਮੈਨੂੰ ਲੱਗਦਾ ਕਿ ਮੈਂ ਕਿਸੇ ਦੀ ਅਰਦਾਸ ਕਰਾਈ ਤੇ ਤਾਂ ਪੂਰੀ ਹੋ ਗਈ ਨਹੀਂ ਪਾਈ ਕਰਨ ਕਰਾਉਣ ਵਾਲਾ ਕੋਈ ਪਿੱਛੇ ਹੋਰ ਵੱਡੀ ਤਾਕਤ ਹੈ ਆਕਾਲ ਪੁਰਖ ਜੀ ਦੀ ਸ਼ਹੀਦਾਂ ਦੀ ਖਾਲਸਾ ਜੀ ਤਾਕਤ ਹੈ ਜਿਹੜੀ ਕਾਰਜ ਕਰਦੀ ਹੈ ਐਵੇਂ ਆਪਾਂ ਫੁੱਲੇ ਫਰੀਏ ਵੀ ਮੈਂ ਉੱਥੇ ਬੜਾ ਪਾਠ ਕੀਤਾ ਤੇ ਮੈਂ ਉੱਥੇ ਬੜੇ ਚਪਹਿਰੇ ਕੱਟੇ ਤੇ ਮੈਨੂੰ ਫਿਰ ਤਾਂ ਮਿਲ ਗਿਆ ਨਹੀਂ ਕਈਆਂ ਨੂੰ ਉੱਥੇ 10-10 ਸਾਲ ਹੋ ਗਏ ਚਪਹਿਰੇ ਕੱਟਦੇਆਂ ਨੂੰ ਖਾਲਸਾ ਜੀ ਕੁਝ ਵੀ ਨਹੀਂ ਮਿਲਿਆ ਇਹ ਵੀ ਗੱਲ ਹੈ ਜੀ ਕਿਉਂ ਕਿਉਂਕਿ ਸ਼ਰਧਾ ਨਹੀਂ ਆ ਭਾਵਨਾ ਨਹੀਂ ਆ ਭਰੋਸਾ ਨਹੀਂ ਆ ਤੇ ਜਿੱਥੇ ਭਰੋਸਾ ਨਹੀਂ ਆ ਸ਼ਰਧਾ ਨਹੀਂ ਆ ਭਾਵਨਾ ਨਹੀਂ ਆ ਉਥੇ ਕੁਝ ਵੀ ਨਹੀਂ ਤੇ ਜਿੱਥੇ ਖਾਲਸਾ ਜੀ ਆਸ ਹੈ ਉਥੇ ਮਹਾਰਾਜ ਫਿਰ ਕਿਸੇ ਨੂੰ ਨਿਰਾਸ਼ ਨਹੀਂ ਕਰਦਾ ਇਹ ਵੀ ਗੱਲ ਹੈ ਸੋ ਸੱਚੇ ਪਾਸ਼ਾ ਦੀਨ ਦੁਨੀ ਦੇ ਮਾਲਕ ਸਮਰੱਤ ਸਤਿਗੁਰੂ ਸਾਰਿਆਂ ਸੁੱਖਾਂ ਨੂੰ ਦੇਣ ਵਾਲੇ ਸਾਰਿਆਂ ਦੀ ਭਾਈ ਝੋਲੀ ਭਰਦੇ ਆ ਪਰ ਆਪਾਂ ਨੂੰ ਮੰਗਣਾ ਨਹੀਂ ਆਉਂਦਾ ਐਵੇਂ ਭੈਣ ਨੂੰ ਮਹਾਰਾਜ ਨੇ ਸਾਲ ਬਾਅਦ ਖਾਲਸਾ ਜੀ ਵੇਖੋ ਅਰਦਾਸ ਕਰਨ ਤੋਂ ਸਾਲ ਬਾਅਦ ਭਜੰਗੀ ਬਖਸ਼ ਦਿੱਤਾ ਤੇ 989 ਸਾਲਾਂ ਬਾਅਦ ਮਹਾਰਾਜ ਨੇ ਉਹਦੀ ਸੁਣੀ ਤੇ ਖਾਲਸਾ ਜੀ ਆਇਆ ਸੀ ਉਹਦੀ ਜਿਹੜੀ ਪ੍ਰੀਤ ਅਛੀਦਾ ਸਿੰਘਾ ਨਾਲ ਬਣੀ ਹੋ ਕੇ ਕਹਿੰਦੀ ਕਿ ਮਹਾਰਾਜ ਦੀ ਕਿਰਪਾ ਨਾਲ ਮੈਂ ਕੋਈ ਵੀ ਅਰਦਾਸ ਬੇਨਤੀ ਕਰਦੀ ਆ ਤੇ ਮੈਨੂੰ ਸੰਕੇਤ ਅਛੀਦਾ ਸਿੰਘ ਦੇ ਦਿੰਦੇ ਕਲਾ ਮਹਾਰਾਜ ਦੀ ਵਰਤ ਜਾਂਦੀ ਹੈ ਖਾਲਸਾ ਜੀ ਚੰਡੀ ਦੀ ਵਾਰ ਦੀ ਖਾਲਸਾ ਜੀ ਮਹਾਨਤਾ ਹੀ ਬੜੀ ਵੱਡੀ ਹੈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੋ ਜੋ ਜਿਸ ਜਿਸ ਪ੍ਰਕਾਰ ਇਹਨੂੰ ਜਪੇਗਾ ਇਸ ਬਾਣੀ ਨੂੰ ਉਹਨੂੰ ਤਿਉਂ-ਤਿਉਂ ਹੀ ਸੁਖ ਪ੍ਰਾਪਤ ਹੋਣਗੇ ਇਹਨੇ ਸਤਗੁਰਾਂ ਨੇ ਬਾਣੀ ਵਿੱਚ ਵੀ ਦੱਸਣਾ ਕੀਤਾ ਕਿ ਪੜੇ ਮੂੜ ਯਾਕੋ ਤਾਂ ਨੰਗ ਧਾਮ ਬਾਢੇ ਜਿਹੜਾ ਕੋਈ ਮੂਰਖ ਵੀ ਇਸ ਬਾਣੀ ਨੂੰ ਪੜ੍ਹੇਗਾ ਉਹਦੇ ਘਰ ਧਨ ਦਾ ਵਾਧਾ ਹੋਵੇਗਾ ਇਹ ਮਹਾਰਾਜ ਸੱਚੇ ਪਾਸ਼ਾ ਦੀਨ ਦੁਨੀ ਦੇ ਮਾਲਕ ਨੇ ਦੱਸਣਾ ਵੀ ਕੀਤਾ ਹੈ ਸੁਣਿਆ ਸੂਮ ਸੋਫੀਲਰ ਹੈ ਜੁੱਧ ਗੱਡ ਕਿ ਕੋਈ ਪਰਹੇਜਗਾਰ ਜਿਹੜਾ ਸੂਮ ਕੰਜੂਸ ਬੰਦਾ ਹੈ ਜੇ ਉਹ ਇਹ ਬਾਣੀ ਨੂੰ ਸੁਨੇਗਾ ਪੜ੍ਹੇਗਾ ਤੇ ਉਹਨੂੰ ਵੀ ਭਾਈ ਬਲ ਪ੍ਰਾਪਤ ਹੋਵੇਗਾ ਤਗੜਾ ਯੋਧਾ ਕਰ ਸਕਦਾ ਤੇ ਜਗਰ ਰਹਿਣ ਜੋਗੀ ਜਪਾ ਯਾਪ ਯਾਕੋ ਜਿਹੜੇ ਜੋਗੀ ਨੇ ਰਾਤ ਨੂੰ ਜਾ ਕੇ ਜਦੋਂ ਇਸ ਦਾ ਜਾਪ ਕਰਨਗੇ ਲਹ ਪਰਮ ਜੋਗੰ ਲਹ ਸਿੱਧਤਾ ਕੋ ਉਹਨਾਂ ਨੂੰ ਸ੍ਰੇਸ਼ਟ ਯੋਗ ਪ੍ਰਾਪਤ ਹੋਵੇਗਾ ਸਿੱਧੀਆਂ ਪ੍ਰਾਪਤ ਹੋਣਗੀਆਂ ਇਹ ਚੰਡੀ ਦੀ ਵਾਰ ਦੀ ਮਹਾਨਤਾ ਹੈ ਖਾਲਸਾ ਦੀ ਪੜੇ ਆਏ ਵਿਦਿਆਰਥੀ ਵਿਦਿਆ ਵਿਦਿਆ ਹੇਤੰ ਮਾਰਾ ਕਨੇ ਕੋਈ ਵਿਦਿਆਰਥੀ ਵਿਦਿਆ ਲੈਣ ਵਾਸਤੇ ਚੰਡੀ ਦੇ ਪਾਠ ਨੂੰ ਪੜ੍ਹੇਗਾ ਲਹ ਸਰਬ ਸ਼ਾਸਤਰਾਨ ਕੋ ਮਦ ਚੇਤਨ ਕੋਈ ਸਾਰੇ ਸ਼ਾਸਤਰਾਂ ਦਾ ਗਿਆਨ ਪ੍ਰਾਪਤ ਕਰਨ ਵਾਸਤੇ ਇਸ ਬਾਣੀ ਨੂੰ ਪੜ੍ਹੇ ਪ੍ਰਾਪਤ ਹੋਵੇਗਾ ਜਬਾ ਯੋਗ ਜਪਾ ਯੋਗ ਸੰਨਿਆਸ ਬੈਰਾਗ ਕੋਈ ਕੋਈ ਜੋਗੀ ਸੰਨਿਆਸੀ ਬੈਰਾਗੀ ਜਿਹੜਾ ਇਹਨੂੰ ਜਪੇਗਾ ਇਸਿਆ ਸਰਬ ਪੁੰਨਾਂ ਨੂੰ ਕੋ ਪੁਨ ਹੋਈ ਇਹਨੂੰ ਸਾਰਿਆਂ ਪੁੰਨਾਂ ਦਾ ਪੁੰਨ ਪ੍ਰਾਪਤ ਹੋਵੇਗਾ ਇਹ ਚੰਡੀ ਦੀ ਵਾਰ ਦੀ ਖਾਲਸਾ ਜੀ ਮਹਾਨਤਾ ਹੈ ਸੋ ਇਸ ਕਰਕੇ ਮਹਾਰਾਜ ਕਹਿੰਦੇ ਜੇ ਜੇ ਤੁਮਰੇ ਧਿਆਨ ਕੋ ਨਿਤ ਉੱਠ ਧਿਆਏ ਹੈ ਸੰਤ ਅੰਤ ਲਹਗੇ ਮੁਕਤ ਫਲ ਪਾਵੇਂਗੇ ਭਗਵੰਤ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਸ਼ਕਤੀ ਅਕਾਲ ਸ਼ਕਤੀ ਜਿਹੜੀ ਖਾਲਸਾ ਜੀ ਚੰਡੀ ਹੈ ਜਿਹੜੇ ਸੰਤ ਇਹਨੂੰ ਨਿਤ ਉੱਠ ਕੇ ਧਿਆਉਣਗੇ ਤੇਰਾ ਧਿਆਨ ਧਾਰਨਗੇ ਮਹਾਰਾਇ ਕਲਗੀ ਤਰਸਵਾਮੀ ਜੀ ਕਹਿੰਦੇ ਉਹਨਾਂ ਨੂੰ ਅੰਤ ਵਿੱਚ ਮੁਕਤੀ ਰੂਪੀ ਫਲ ਪ੍ਰਾਪਤ ਹੋਵੇਗਾ ਤੇ ਭਗਵਾਨ ਨੂੰ ਉਹ ਪ੍ਰਾਪਤ ਕਰ ਲੈਣਗੇ ਪਰ ਭਗਵਾਨ ਵਿੱਚ ਭੇਦ ਹੋ ਜਾਣਗੇ ਭਗਵਾਨ ਹੀ ਉਹਨਾਂ ਨੂੰ ਪ੍ਰਾਪਤ ਹੋ ਜਾਵੇਗਾ ਜਿਹੜੇ ਇਸ ਬਾਣੀ ਦਾ ਜਾਪ ਅਭਿਆਸ ਕਰਨਗੇ ਖਾਲਸਾ ਜੀ ਕਈਆਂ ਨੂੰ ਇਹ ਭਰਮ ਹੈ ਕਿ ਇਹ ਬਾਣੀ ਕੱਲੀ ਭੂਤਾਂ ਪ੍ਰੇਤਾਂ ਵਾਸਤੇ ਹੈ ਇਹ ਬਾਣੀ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ ਇਸ ਕਰਕੇ ਇਹ ਬਾਣੀ ਦਾ ਜਾਪ ਸ਼ੁੱਧ ਕਰਨਾ ਨਹੀਂ ਨਹੀਂ ਕਰਨਾ ਹੁੰਦਾ ਤੇ ਸੁਣਨਾ ਇਮਾਰਾ ਹੈ ਫਿਰ ਖੁਸ਼ੀਆਂ ਬਰਕਤਾਂ ਬਰਕਤਾਂ ਬਖਸ਼ਦੇ ਆ ਕੰਮ ਕਾਜ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਚੱਲਣ ਲੱਗ ਪਏ ਚੰਡੀ ਦਾ ਜਾਪ ਵੀ ਕਰਾਉਣਾ ਚਾਹੀਦਾ ਸ੍ਰੀ ਮਹਾਰਾਜ ਦੀ ਆਰ ਗੁਰਮੁਖ ਸਾਹਿਬ ਦੀ ਸੱਚੇ ਪਾਤਸ਼ਾਹੀ ਬਾਣੀ ਦਾ ਜਾਪ ਵੀ ਕਰਾਉਣਾ ਚਾਹੀਦਾ ਲਾਹੇਵੰਦ ਹੈ ਜ਼ਿੰਦਗੀ ਵਿੱਚ ਖਾਲਸਾ ਜੀ ਪੂਰਨੀ ਪ੍ਰਾਪਤ ਹੁੰਦੇ ਆ ਸੋਖੀ ਪ੍ਰਾਪਤ ਹੁੰਦਾ ਦੁੱਖ ਨਹੀਂ ਲੱਗਦਾ ਸੋ ਇਸ ਕਰਕੇ ਮਹਾਰਾਜ ਕਲਾ ਵਰਤਉਂਦੇ ਨੇ ਸਤਗੁਰ ਸੱਚੇ ਪਾਤਸ਼ਾਹ ਸਾਰਿਆਂ ਦੀ ਝੋਲੀ ਭਰਦੇ ਨੇ ਗੁਰੂ ਤੋਂ ਬਿਨਾ ਖਾਲਸਾ ਜੀ ਹੋਰ ਕੋਈ ਬਾਹ ਫੜਨ ਵਾਲਾ ਨਹੀਂ ਇਹ ਮੈਂ ਵਾਰ-ਵਾਰ ਕਹਿਣਾ ਹਾਂ ਗੁਰੂ ਤੋਂ ਬਿਨਾ ਰੱਖਣ ਵਾਲਾ ਕੋਈ ਨਹੀਂ ਗੁਰੂ ਤੋਂ ਬਿਨਾ ਸਾਰ ਲੈਣ ਵਾਲਾ ਕੋਈ ਨਹੀਂ ਇਸ ਕਰਕੇ ਮਹਾਰ ਦੇ ਚਰਣੀ ਲੱਗिए ਭੁੱਲਾਂ ਦੀ ਖਿਮਾ ਬਖਸ਼ ਦੇਣੀ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ